ਚਲਾ ਤਾ ਕੰਮ ਮਾਤਾ ਗਾਂ ਨੇ ਤਾਂ। ਲੇਟੀ ਖਾ ਹਟੀਆਂ। ਤੇ ਲੰਮੀ ਜਿਹੀ ਸੋਟੀ ਦੇ ਭਾਈ ਸਿਰੇ ਤੇ ਬੰਨ੍ਹੀ ਹੋਈ ਬੋਤਲ, ਤੇ ਬੋਤਲ ਦੇ ਵਿੱਚ ਐਂ ਪਾਇਆ ਹੋਇਆ ਵਾਢਾ। ਇਹ ਕੀ ਆ? ਤੇ ਕਾਲੇ ਨੇ ਆਪਣੇ ਵਾਲੇ ਨੇ ਸਿਸਟਮ ਬਣਾਇਆ ਹੋਇਆ ਅਮਰੂਦ ਤੋੜਨ ਵਾਸਤੇ। ਤੇ ਜਿਵੇਂ ਉੱਚਾ ਅਮਰੂਦ ਆ ਕੋਈ, ਉਹਦੇ 'ਚ ਇਹਨੂੰ ਐਂ ਬੋਤਲ ਫਸਾ ਲੈਂਦਾ ਤੇ ਉਹ ਖਿੱਚ ਲੈਂਦਾ ਤੇ ਅਮਰੂਦ ਥੱਲੇ ਡਿੱਗ ਕੇ ਖਰਾਬ ਨਹੀਂ ਹੁੰਦਾ ਤੇ ਬੋਤਲ ਦੇ ਵਿੱਚ ਉਹਨੂੰ ਬੋਚ ਕਿਤੇ ਨੇ ਧਰਤੀ ਤੇ ਲੈਂਡ ਕਰਾ ਦਿੰਦਾ ਗਾ। ਤੇ ਖੈਰ, ਲੋਟ ਆ ਸੌਦਾ ਗਾ। ਕਾਲਾ ਸਕੀਮੀ। ਤੇ ਖੈਰ ਭਾਈ, ਇਹ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ, ਮਾਈਆਂ ਭਾਈਆਂ, ਚਾਚੀਆਂ ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 8:20 ਮਿੰਟਾਂ ਦਾ ਟਾਈਮ ਤੇ ਚੋਬਰ ਹੋਏ ਫਿਰਦੇ ਆ ਕਾਇਮ। ਪ੍ਰਸ਼ਾਦਾ ਪਾਣੀ ਛਕ ਕੇ ਅੱਜ ਸ਼ਹਿਰ ਜਾਣ ਦੀ ਸਲਾਹ। ਕਾਹਦੇ ਵਾਸਤੇ? ਆਹ ਥਾਂ ਤੇ ਲਾਉਣ ਵਾਸਤੇ ਉਹ ਟਾਈਲਾਂ ਟੂਲਾਂ, ਉਹੀ ਆ, ਉਹ ਬੁੱਕ ਕਰਕੇ ਆਉਣਾ ਸਿਸਟਮ। ਬਹੁਤ ਵਾਰੀ ਬਹੁਤ ਸਲਾਹਾਂ ਬਣੀਆਂ ਕਿ ਭਾਈ ਕੀ ਹੁੰਦੀਆਂ ਉਹ, ਲੌਕ ਇੱਟਾਂ ਲਾ ਦਿਓ, ਦੇਸੀ ਇੱਟਾਂ ਲਾ ਦਿਓ, ਡਿਜ਼ਾਈਨ ਬਣਾ ਦਿਓ, ਤੇ ਉਹੀ ਜਿਹੀਆਂ ਗੱਲਾਂ ਬਾਤਾਂ ਕਰਦੇ। ਅੱਜ ਚੱਲ ਵੀ ਆਏਂ ਆ ਵੀ ਫਾਈਨਲ ਕਰੀ ਆਵਾਂਗੇ, ਕਾਹਨੂੰ ਘੋਲ ਕਰੀ ਜਾਂਦੇ ਆ। ਤੇ ਫੇਰ ਮਿਸਤਰੀਆਂ ਲੱਗਣ ਦੀਆਂ ਸਲਾਹਾਂ, ਕਣਕ ਬੀਜ ਕੇ ਫੇਰ ਧਰ ਲੈਂਦੇ ਆ ਵਾਢਾ। ਤੇ ਕੀ ਖਾਈ ਜਾਂਦੇ ਆ ਮਾਤਾ ਤੜਕੇ?
ਗੱਚ ਕੇ ਭਾਈ ਖਾ ਲਓ, ਸਾਰੇ, ਸਾਰੇ ਖਾ ਲਓ।
ਚਲੋ ਖਾ ਲਓ ਕੇਰਾਂ, ਫੇਰ ਕਰ ਲੈਂਦੇ। ਸਤਿ ਸ੍ਰੀ ਅਕਾਲ।
ਨਾ, ਪਹਿਲਾਂ ਬੁਲਾ।
ਪਹਿਲਾਂ ਬੁਲਾਉਣੀ ਆ।
ਸਤਿ ਸ੍ਰੀ ਅਕਾਲ ਬੇਟਾ ਬੇਟੀਆਂ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਜਿੰਨੇ channel ਤੇ ਜੁੜੇ ਹੋ, ਬਾਹਲਾ ਬਾਹਲਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਜਾਂਦੇ ਜਾਂਦੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ। ਤੇ ਆਹ ਤਾਂ ਮੈਂ ਲਾਜ਼ਮੀ ਆ ਕੁੱਤਾ ਤੋਂ ਲੈ ਕੇ ਤੇ ਇੱਕ ਵਲੌਗ ਜ਼ਰੂਰ ਦੇਖਣਾ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਦੋ ਵਾਰ।
ਠੀਕ ਹੈ, ਤੇ ਲੱਸੀ ਚ ਪਾ ਰੱਖੀ ਆ ਭਾਈ ਮਧਾਣੀ।
ਮਧਾਣੀ ਲਾ ਤੀ ਬਸ, ਕਿਉਂ ਕਰਦੀ ਆ ਜੀ।
ਇਹ ਭਾਈ, ਥੋੜ੍ਹਾ ਟਾਈਮ ਪਹਿਲਾਂ ਹੈਗਾ ਮਾਤਾ ਜੀ ਸਾਡੇ ਜਿਵੇਂ ਆਪਣੇ ਆਪਣੇ ਉਹ ਨਾ ਪਹਿਲਾਂ ਕਮਰੇ ਹੁੰਦੇ ਉਵੇਂ ਸੁਭਾਅ ਉਹ ਬਣਿਆ ਹੋਇਆ ਹੈਗਾ। ਅਸੀਂ ਕਈ ਵਾਰੀ ਹੱਸਦੇ ਹੁੰਦੇ ਆ। ਤੇ ਇੱਧਰਲੀ ਸਾਡੀ ਉਹ ਹਜੇ ਵੀ ਕੱਚੀ ਬੈਠਕ ਵੱਜਦੀ ਆ ਤੇ ਉਹ ਸਾਡਾ ਤੂੜੀ ਵਾਲਾ ਕਮਰਾ। ਪਹਿਲਾਂ ਉਹਦੇ 'ਚ ਤੂੜੀ ਪਾਉਂਦੇ ਹੁੰਦੇ ਸੀਗੇ, ਮਤਲਬ ਪੱਕਾ ਕਰਨ ਤੋਂ ਪਹਿਲਾਂ। ਤੇ ਤੁਸੀਂ ਬਾਕੀ ਦੱਸਿਓ ਬਾਈ, ਤੁਹਾਡੇ ਵੀ ਐਂ ਚੱਲਦੇ ਹੈਗੇ? ਸਾਡੇ ਆਹ ਦੋ ਬਾਰਾਂ ਵਾਲੀ ਸਵਾਤ ਵੱਜਦੀ ਹੈਗੀ। ਤੇ ਇਹਦੇ ਪਹਿਲਾਂ ਪੁਰਾਣਾ ਪਰਲੇ ਪਾਸੇ, ਕਾਲੇ ਕਾਲੇ ਪਾਸੇ ਜਿਹੜੇ ਕਮਰੇ ਹੁੰਦੇ ਸੀਗੇ, ਉਹਨਾਂ ਦੇ ਦੋ ਬਾਰ ਹੁੰਦੇ ਸੀਗੇ ਵੀਰੇ। ਪੁਰਾਣੀ ਉਦੋਂ ਤਾਂ ਮਾਤਾ ਬਣਾਉਂਦੇ ਨਹੀਂ ਸੀ ਆਪਾਂ ਵੀਡੀਓ। ਹਾਂ, ਤੇ ਉਹ ਭਾਈ ਪਰਲੇ ਘਰੇ ਦੋ ਕਮਰੇ ਹੁੰਦੇ ਸੀ, ਇਹਦੇ ਸਾਹਮਣੇ ਬਣਾ ਤਾ, ਫਿਰ ਇਹਦੇ ਵਿੱਚ ਦੀ ਆਲਾ ਪਰਲੇ ਪਾਸੇ ਲੰਘਣ ਨੂੰ ਜਿਹੜਾ ਹਜੇ ਵੀ ਹੈਗਾ ਗਾ। ਤੇ ਉਹ ਚੱਲ ਹੁਣ ਹੌਲੀ ਹੌਲੀ ਬੰਦ ਕਰ ਦਾਂਗੇ, ਉੱਧਰ ਉੱਧਰ ਹੀ ਮਾੜਾ ਮੋਟਾ ਸਮਾਨ ਸਮੂਨ ਜਿਹਾ ਫੜ ਲੈਂਦੇ ਹੁੰਦੇ ਹੈਗੇ।
ਉਹ ਸੀਗਾ, ਉਹ ਪਹਿਲਾਂ ਇੱਥੋਂ ਦੀ ਲੰਘਦੇ ਹੁੰਦੇ ਸੀ, ਹੁਣ ਉੱਧਰ ਪਰਲੇ ਪਾਸੇ ਤੂੜੀ ਵਾਲੀ ਮਸ਼ੀਨ ਲਾਈ ਪਈ ਆ, ਜੇ ਉਹ ਸੰਦ ਸੁੰਦ ਜਿਹੇ ਰੱਖੇ ਪਏ ਆ, ਤੇ ਤਾਂ ਉੱਧਰ ਦੀ ਲਾਂਘਾ ਬੰਦ ਆ ਹੁਣ। ਚੱਲ ਉੱਧਰ ਕਾਲੇ ਕੇ ਪੌੜੀਆਂ ਬਣ ਗਈਆਂ ਸੀਗੀਆਂ, ਉੱਧਰ ਕੋਠੇ ਉੱਤੋਂ ਦੀ ਪਰਲੇ ਪਾਸੇ ਉੱਤਰ ਜਾਂਦੇ ਹੈਗੇ। ਤੇ ਟੈਲੀਫੋਨ ਭਾਈ ਇਹ ਬਹੁਤ ਕੰਮ ਦਿੰਦਾ, ਵਾਈਫਾਈ ਦੇ ਨਾਲ ਲੱਗਿਆ ਹੋਇਆ। ਮਾਤਾ ਹੋਰਿਆਂ ਨੂੰ ਜ਼ਿਆਦਾਤਰ ਕਈ ਵਾਰੀ ਆਪ ਵੀ ਉਰੋਂ ਪਰੋਂ ਫੋਨ ਲਾ ਲੈਂਦੇ ਹੈਗੇ ਖੇਤੋਂ ਖੂਤੋਂ, ਤੇ ਚੱਲ ਸਕੀਰੀ ਸਕੂਰੀਆਂ ਨਾਲ ਫੋਨ ਕਰਨੇ ਆ, ਫਿਰ ਬੁੜੀਆਂ ਦੀਆਂ ਥੋੜ੍ਹੀਆਂ ਜਿਹੀਆਂ ਲੰਮੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਤੇ ਉਹ ਫਿਰ ਤਾਂ। ਤੇ ਆਹ ਭਾਈ ਸਾਡੀ ਕੱਚੀ ਬੈਠਕ ਵੱਜਦੀ ਆ ਹਲੇ ਵੀ। ਜੇ ਇਹ ਕੱਚੀ ਕਿਵੇਂ ਵੱਜਦੀ ਆ? ਇਹ ਪਹਿਲਾਂ ਇਹ ਕੱਚੀ ਹੁੰਦੀ ਸੀ, ਇੱਧਰਲੇ ਦੂਜੇ ਆਹ ਕਮਰਿਆਂ 'ਚ ਇੱਟਾਂ ਦੇ ਫਰਸ਼ ਲਾਏ ਹੋਏ ਸੀਗੇ, ਆਪਣੀਆਂ ਜਿਹੜੀਆਂ ਚਣਾਈ ਵਾਲੀਆਂ ਇੱਟਾਂ ਹੁੰਦੀਆਂ ਨੇ, ਤੇ ਉਹਦੇ ਕਰਕੇ ਹਲੇ ਵੀ ਇਹ ਮੈਨੂੰ ਸੁਭਾਅ ਪਹਿਲਾਂ ਕੱਚੀ ਬੈਠਕ ਕਹਿੰਦੇ ਹੁੰਦੇ ਸੀਗੇ।
ਕੱਚੀ ਬੈਠਕ ਹੀ ਕਹਿੰਦੇ ਹੁੰਦੇ ਆ।
ਹਾਂ
ਇਹ ਚ ਤਾਂ ਇੰਨਾ ਲਕਾ ਤੁਕਾ ਹੁੰਦਾ, ਆਏ ਲੰਘਦੇ ਦੇਖੀ।
ਹਾਂ
ਆਏ ਜੀ ਇੱਧਰ ਦੀ ਲੰਘ ਜਾ, ਇੱਧਰ ਫੇਰ ਸਮਾਨ ਆਏ ਵੜਦੇ, ਇੰਨਾ ਸਮਾਨ ਪੈਰ ਧਰਨ ਨੂੰ ਕਿੱਥਾਂ ਹੁੰਦਾ, ਭਾਲਾ ਕੁਛ ਹੁੰਦਾ।
ਹਾਂ। ਇਹਦੇ 'ਚ ਜਿਹੜਾ ਕੋੜਾ ਭਾਈ ਜਿੰਦਰਾ ਜਾਂ ਕੁਛ ਵੀ ਕੋਈ ਛੋਟਾ ਮੋਟਾ ਸਮਾਨ ਹੁੰਦਾ ਖੇਤੀਬਾੜੀ ਵਾਲਾ, ਕੋਈ ਰੇਹ ਕੁਛ ਵੀ ਇੱਥੇ ਲਿਆ ਕੇ ਰੱਖ ਦਿੰਦੇ ਹੁੰਦੇ ਸੀਗੇ।
ਬਾ ਕੁੱਲ ਚੀਜ਼ ਅੰਦਰ ਕਸਾੜ ਦੇ।
ਤੇ ਆਹ ਟੈਲੀਵੇਨ
ਪੁਰਾਣਾ ਮੇਰੇ ਨਾਨਕਿਆਂ ਦੇ।
ਹੈਂ, ਇਹ ਬਹੁਤ ਟਾਈਮ ਦੇਖਿਆ, ਇਹ ਮੈਂ ਅੱਧੀ ਅੱਧੀ ਰਾਤ ਤੱਕ ਦੇਖੀ ਜਾਂਦਾ ਹੁੰਦਾ ਸੀਗਾ ਪਹਿਲਾਂ ਮਾਤਾ ਨੂੰ।
ਤੇ ਆਹ ਮਾਤਾ ਨੇ ਨਵੇਂ ਮੰਜੇ ਬੁਣੇ ਨੇ, ਆ ਵੀ ਦਿਖਾ ਦੇ ਮੇਰੇ ਮੰਜੇ।
ਵਧਾਈਆਂ ਨਵੇਂ ਮੰਜਿਆਂ ਦੀਆਂ।
ਚਾਰ ਮੰਜੇ ਬੁਣ ਲਏ ਭਾਈ ਤੁਹਾਡੀ ਮਾਤਾ ਨੇ, ਸੋਹਣੇ ਸੋਹਣੇ ਵਧੀਆ।
ਚੱਲ ਵਧੀਆ, ਸੋਹਣੀ ਗੱਲ ਆ।
ਆਹ ਤਾਂ ਚਾਰ ਖੁੰਝੇ ਬਾਰੀਆਂ ਨੇ ਇਹਦੀਆਂ ਤਾਂ, ਤੇ ਇਹਨਾਂ ਦੀਆਂ ਗੋਲ ਨੇਗੀਆਂ।
ਪੈਰ ਵੀ ਲਵਾਤੇ ਭਾਈ ਨਵੇਂ ਇਹਨਾਂ ਦੇ।
ਹਾਂ, ਤੇ ਇਹਦੇ ਪੈਰ ਲਾਉਣੇ ਸੀ, ਇੱਥੇ ਪਏ ਨੇਗੇ।
ਹੈਂ,
ਇਹਦੇ ਪੈਰ ਲਾਉਣੇ ਸੀ, ਉਹ ਪਏ ਨੇ ਉੱਥੇ ਗੁੱਟ ਕੇ।
ਚੱਲ ਲਾ ਦਿਆਂਗੇ।
ਹੋਰ।
ਪਾਪੇ ਨੇ ਕਿੱਧਰ ਬੰਬੂ ਘਾਟ ਸਟਾਰਟ ਕਰ ਲਿਆ। ਤੇ ਤਾਜ ਹੋਰਿਆਂ ਨੂੰ ਭਾਈ ਛੁੱਟੀ ਅੱਜ, ਤੇ ਇੱਧਰ ਅੰਦਰ ਵੜੇ ਪਏ ਆ ਉਹ। ਟੈਂ ਟੈਂ ਟੈਂ, ਮੂਵੀ ਬਣ ਗਈ।
अब यहाँ सीन कट होता है।
ਅੱਜ ਕੀ ਚਲਾ ਰੱਖਿਆ?
जेमा नाम की एक लड़की को दिखाया जाता है। जेमा बच्चों के लिए रोबोटिक खिलौने बनाने वाली कंपनी में काम करती है और अभी जेमा अपने दो साथियों के साथ सीक्रेटली एक नए रोबोट पर काम कर रही है।
ਚਲੋ ਹੁਣ ਖੇਡੋ, ਤੁਹਾਨੂੰ ਡੂਢ ਡੂਢ ਘੰਟਾ ਹੋ ਗਿਆ, ਘੰਟਾ ਘੰਟਾ ਟੀਵੀ ਦੇਖਦਿਆਂ ਨੂੰ।
उस प्रोजेक्ट के बारे में उनके बॉस सीक्रेटली जिस रोबोट को बना रही है उसका नाम मेगन है।
ਸਹਿਜ
मेगन एक इंटेलिजेंट रोबोट है जो न सिर्फ बच्चों
ਛੱਡ ਰਿਮੋਟ, ਛੱਡੋ ਮਾੜੇ, ਛੱਡ ਦੇ। ਇੱਧਰ ਦੇਖੋ ਦੋਨੇ ਜਾਣੇ, ਸਤਿ ਸ੍ਰੀ ਅਕਾਲ ਬੁਲਾਓ, ਹਾਜ਼ਰੀ ਲਵਾਓ।
ਸਤਿ ਸ੍ਰੀ ਅਕਾਲ ਹਾਜ਼ਰੀ। ਇਹ ਵਾਲਾ ਰੂ ਵੀ ਕੀ
ਇਹ ਲਾ ਦਿੰਦਾ ਮੈਂ, ਛੱਡੀ ਸਹਿਜ, ਛੱਡਦਾ ਤੇ ਹੈ ਬੋਲੀ।
ਇਹ ਵਾਲਾ ਚਲਾ ਦੇ।
ਚਾਚਾ ਜੀ ਕਹਿ ਪਹਿਲਾਂ।
ਚਾਚਾ ਜੀ, ਚਾਚਾ ਜੀ, ਚਾਚਾ ਜੀ, ਚਾਚਾ।
के साथ खेलेगी बल्कि उन्हें हर एक मुसीबत से
ਉਰੇ ਆ ਜਾ, ਉਰੇ ਆ ਜਾ, ਚ ਕਰੰਟ ਆ।
ਇਹ ਵਾਲਾ।
बचाएगी। एक दिन जब जेमा काम कर रही होती है तो अचानक एक रैंडम सा वहां आ जाता है।
ਚਲਾਵਾਂਗੇ ਇਹ ਤੋਂ ਬਾਅਦ ਆ ਥੋੜੀ ਜਿਹੀ ਵੀਡੀਓ ਰਹਿ ਗਈ, ਇਹ ਚਲਾ ਦਿਆਂਗੇ। ਚੱਲ ਫਿਰ ਉਧਰ ਮੈਂ ਸਕੂਲ ਛੱਡ ਕੇ ਆਉਣਾ, ਵੈਨ ਤੇ ਚੜੋ।
कहता है कि जेमा उससे बिना परमिशन लिए एक सीक्रेट प्रोजेक्ट पर काम
ਮੈਂ ਡਿਸ਼ੂ ਹੁਣ ਕਰਵਾ ਦੂੰ, ਇਹੋ ਜਿਹਾ ਕੁਝ ਦੇਖ ਕੇ ਤੂੰ ਡਿਸ਼ੂ ਕਰਦਾ ਹੈਂ।
ਆ ਮੈਂ ਦੇਖ ਕੇ ਥੋੜੀ, ਮੈਂ ਤਾਂ ਛੋਟੇ ਹੁੰਦਾ ਬਾਈ ਚੱਕੀ।
ਆ ਡਿਸ਼ੂ ਆ ਡਿਸ਼ੂ ਆ ਡਿਸ਼ੂ ਆ ਡਿਸ਼ੂ।
ਤਾਂ ਢਿੱਡ ਨੂੰ ਇੱਕ ਮੁੱਕੇ ਨਾਲ ਫੋੜ ਦੂੰ।
ਤੁਸੀਂ ਪੜੋ ਜਾ ਕੇ। ਟਿੰਗ ਟੋਂਗ ਟੋਂਗ।
ਉਧਰ ਤਾਂ ਦੇਖ ਲਾ।
ਉਧਰ ਦੇਖੋ, ਐਂ ਕਹਿ ਪਹਿਲਾਂ।
ਉਧਰ ਦੇਖ।
ਕੀ ਹੈ ਇਹ?
ਇਹ ਮਛਲੀ।
ਮਛਲੀ ਆ? ਮਛਲੀ ਤਾਂ ਨਹੀਂ ਇਹ।
ਮਰਮੇਡ ਆ। ਮਛਲੀ ਆ। ਮਰਮੇਡ ਦਾ ਉਹ ਆ।
ये तो लड़की है। ਚਲੋ ਖੜੋ, ਖੜੇ ਹੋ, ਖੇਡੋ, ਬੂਟ ਪਾਓ, ਚਲੋ ਚਲੋ ਚਲੋ।
इस जवान का सपना था कि वह स्पेशल फोर्स का सबसे अच्छा स्नाइपर बने। इसके लिए उसे जमीन पर पड़े सैकड़ों दानों को रंग के हिसाब से अलग करना था। ये काम बहुत
ਜਦੋਂ ਜਦੋਂ ਵੈਨ ਚੜ੍ਹਨਾ ਹੁੰਦਾ ਉਦੋਂ ਤਾਂ ਐਂ ਕਰਦਾ ਨਹੀਂ ਹੁੰਦਾ ਸਕੂਲ ਜਾਣ ਵੇਲੇ।
काम पूरा होने पर वह थक कर
ਇੱਧਰ ਖੜੀ ਖੜੀ ਖੜੀ। ਗੱਲ ਤਾਂ ਦੱਸ ਦੇ ਇੱਕ, ਫਿਰ ਮੈਂ ਵਗ ਜੂਆਂ ਉਹਦੀ।
इंस्ट्रक्टर आया तो हैरान रह गया।
ਸਕੂਲ ਜਾਣ ਵੇਲੇ ਕਿਵੇਂ ਕਰਦਾ ਹੁੰਨਾ?
जवान ने न सिर्फ दाने अलग किए बल्कि पांचों तरह के दानों की गिनती
ਪਤਾ ਕਰ ਕਤਾੜੀਆਂ ਕਰ।
ਕੁਤਕਤਾੜੀਆਂ ਨਹੀਂ ਕਰਦਾ। ਸਕੂਲ ਜਾਣ ਵੇਲੇ ਕਿਵੇਂ ਕਰਦਾ ਹੁੰਨਾ?
पर नहीं पता था, इसलिए उसने नया टेस्ट लिया।
ਬਾਬਾ ਜੀ।
ਹੈਂ?
इस बार उसे चारों रंगों को डालकर पिरोना था।
ਨਹੀਂ ਕਰਦਾ ਕੁਤਕਤਾੜੀਆਂ। ਸਕੂਲ ਜਾਣ ਵੇਲੇ ਕਿਵੇਂ ਕਰਦਾ ਹੁੰਨਾ?
दाने बिना टूटे। जवान काम शुरू किया।
ਇੱਥੇ ਖੜੇ ਨੂੰ ਦੱਸ ਦੇ ਚੰਗਾ ਫਿਰ।
तीन की जगह उसने अपनी सीमा बढ़ाते हुए पूरे चारों का इजहार बना दिया।
ਆ ਜਾਂਦਾ ਨਹੀਂ।
अब उसकी नजर और भी तेज हो गई। शूटिंग प्रैक्टिस में भी वह एक नजर में चीजें गिन लेता था। टारगेट के पास कितने पत्ते हैं?
ਬੂਟ ਕੌਣ ਪਾਊਗਾ?
8901।
ਬਾਹਰ ਨਹੀਂ ਨਿਕਲਣਾ, ਬੂਟ ਪਾ ਕੇ ਨਿਕਲਣਾ ਹੈਗਾ। ਇੱਧਰ ਕੋਈ ਨਹੀਂ ਹੈਗਾ, ਆ ਜਾਓ। ਆ ਪਾਣੀ ਜਿਹਾ ਕੀ ਧਰਤਾ ਇਹਨੂੰ ਤੜਕੀ ਕਿ ਮੰਗੀਆਂ ਦੀਆਂ। ਹਾਂ ਲਓ ਭਾਈ, ਇੱਕ ਅਮਰੂਦ ਦਾ ਐਕਸਪੈਰੀਮੈਂਟ ਵੀ ਕਰਕੇ ਦੇਖ ਹੀ ਲਿਆ ਹੈ। ਇਹ ਤਾਂ ਮੈਂ ਬੰਨ੍ਹਣ ਹੀ ਆਉਂਦਾ ਸੀ ਇਹਨਾਂ ਨੂੰ।
ਆ ਜਾ ਤਾਂ ਕਰੇ।
ਕੇਰਿਆ ਅਮਰੂਦ ਦੇਖਦਾ ਕੋਈ? ਰਵਾਈ ਤੋੜ ਲੈਣੇ ਮਾੜਾ ਜਿਹਾ ਕੱਚਾ ਜਿਹਾ। ਆ ਲਓ ਬਾਈ, ਨਾ ਪੱਤੇ ਝੜੇ ਨਾ ਹੋਰ, ਅਮਰੂਦ ਆ ਗਿਆ ਕੋਲੇ ਆਪਣੇ। ਕਹਾਂ ਜਾ ਰਹਾ ਹੈ? ਲੈ ਕੋਲੇ ਤੈਨੂੰ ਅਮਰੂਦ ਖਵਾਵਾਂ ਤੜਕੇ ਤੜਕੇ। ਲੋ ਬਸ ਬੰਨਤੀਆਂ। ਤੇ ਚਲੋ ਭਾਈ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਅਗਲੀ ਕਹਾਣੀ ਫੇਰ ਸੁਣਾਉਨੇ ਆਂਗੇ। 2-3 ਦਿਨ ਹੋ ਗਏ ਕਿ ਸਲਿਆ ਵੱਟਦਿਆਂ ਨੂੰ। ਕੱਲ੍ਹ ਸੰਦ ਸਡੇਰੇ ਨਿਭਾਉਣ ਲੱਗ ਗਏ ਇੱਧਰ, ਮਸ਼ੀਨਰੀਆਂ ਲਿਬੜੀਆਂ ਖੜੀਆਂ। ਕੱਲ੍ਹ ਵੀ ਘੋਲ ਕਰਕੇ ਲੇਟ ਹੋ ਗਏ ਸੀ ਕੱਲ੍ਹ, ਤਾਂ ਕਰਕੇ ਹੁਣ ਅੱਜ ਐਂ ਸਲਾਹ ਜੀ ਸੀਗੀ ਕਿ 9 9:30 ਵਜੇ ਤੁਰ ਪੈਂਗੇ। ਨਵੀ ਵੀ ਆਪਣਾ ਗਵਾਂਢੀ ਨਵੀ ਵੀ ਕਹਿੰਦਾ ਸੀ ਮਾਤਾ ਅਸੀਂ ਵੀ ਪੱਥਰ ਦੇਖ ਕੇ ਆਉਣਾ, ਪਤਾ ਨਹੀਂ ਉਹਨੇ
ਅੱਜ ਤਾਂ ਨੀ ਕੇਸਰ ਵੱਟਦੇ।
ਅੱਜ ਘੇਸਲ ਹੋ ਸਕਦਾ ਨਾ ਵੱਟ ਕੇ
ਹੋਰ ਤਾਂ
ਵੱਟ ਵੀ ਸਕਦੇ ਆ ਜੇ ਉਰੇ ਪਰੇ ਹੋ ਗਿਆ ਕਈ ਵਾਰੀ ਭਾਈ ਕੋਈ ਹੋਰ ਕੰਮ ਉਹ ਛੇੜ ਲੈਂਦੇ ਛੋਟਾ ਮੋਟਾ, ਫਿਰ ਲੇਟ ਹੋ ਜਾਈਏ ਜੇ, ਫਿਰ ਜੀ ਨਹੀਂ ਕਰਦਾ ਗਾ ਤੁਰਨ ਨੂੰ।
ਦੇਖੀ ਕਿਵੇਂ ਤੜਾਈ ਜਾਂਦਾ।
ਵਾਹਿਗੁਰੂ। ਹਾਂ, ਭਿਉਣਾ ਯਾਰ ਵਾਹਿਗੁਰੂ ਤੁਹਾਨੂੰ।
ਉਹ ਕਹਿੰਦਾ ਅਸੀਂ ਲੈ ਕੇ ਆਵਾਂਗੇ ਮੰਡੀ 'ਚ।
ਦੋ ਦੋ ਸੋਟੀਆਂ ਚੱਕ ਰੱਖੀਆਂ ਮਾਤਾ।
ਹੋਰ ਉਹ ਸੀ ਆ ਸੋਟੀ ਭੁੱਲਿਆ ਆਏ ਸੀ।
ਠੀਕ ਹੈ।
ਤੇ ਆਹ ਹੁਣ ਲੈ ਗਈ।
ਠੀਕ ਹੈ ਭਾਈ। ਤੇ ਗੱਲ ਅੱਜ ਫਿਰ ਉਹੀ ਹੋ ਗਈ ਜਿਹੜੀ 3 ਦਿਨਾਂ ਤੋਂ ਕਰਦੇ ਆਏ ਆ, ਟਾਲ ਮਟੋਲ। ਤੇ ਮੰਡੀ ਅੱਜ ਫੇਰ ਨਹੀਂ ਗਏ ਤੇ ਮਾੜੇ ਮੋਟੇ ਕੰਮ ਧੰਦੇ ਘਰੀਂ ਸ਼ੁਰੂ ਕਰ ਰੱਖੇ। ਇੱਧਰ ਆਪਣੇ ਵਾਲਾ ਚੋਬਰ ਆ, ਇਹਦੇ ਜਿਹੜੇ ਤਵੇ ਹੁੰਦੇ ਹੈਗੇ ਭਾਈ ਰੋਟਾਵੇਟਰ ਦੇ, ਇਹਨਾਂ ਦੀ ਖੋਲਾ ਖਲਾਈ ਕਰੀ ਜਾਂਦਾ, ਗਰੀਸ ਕਰ ਦਈਏ ਕਹਿੰਦਾ। ਲੈ ਭਾਈ ਲਵਾ ਹਾਜ਼ਰੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਮਨਪ੍ਰੀਤ ਵੱਲੋਂ ਸਾਰਿਆਂ ਨੂੰ।
ਇਹ ਖੁੱਲਦੀ ਨਹੀਂ ਯਾਰ, ਇਹ ਚਿਕਨਟ ਹੀ ਨਹੀਂ ਹੈਗਾ।
ਕਰਤੀ। ਚਿਕਨਟ ਹੈ ਨਹੀਂ ਕੋਈ ਸਿਸਟਮ ਹੋਰ ਹੋਊਗਾ।
ਪਾਣੀ ਪੂਣੀ ਪੈ ਗਿਆ ਇਹ 'ਚ।
ਪਾਣੀ ਤਾਂ ਪੈਣਾ ਹੀ ਸੀਗਾ, ਸੀਜ਼ਨ ਚੱਲ ਕੇ ਹਟਿਆ ਸਾਰਾ ਹੈ।
ਗਰੀਸ ਮਾਰ ਦਿਆਂਗੇ ਬਾਹਰ ਦੀ।
ਆਈ ਨਾ ਸਿਸਟਮ ਹੁੰਦਾ ਹੋਵੇ ਤਾਂ ਬੰਦ ਹੀ ਇਕੱਲਾ ਯਾਰ, ਖੁੱਲਦਾ ਤਾਂ ਹੋਊ ਕਿਸੇ ਪਾਸੇ।
ਖੁੱਲਦੇ ਤਾਂ ਹੈਗੇ ਪੈਰ ਹੁੰਦੇ, ਦੂਜੇ ਪਾਸੋਂ ਖੁੱਲਦੇ ਹੋਣਗੇ।
ਅੰਦਰਲੇ ਪਾਸੋਂ। ਉਹਦੇ ਕਹਿਣਾ ਮੈਂ ਗੂਗਲ ਤੋਂ ਪੁੱਛ ਲਾ। ਪੈ ਗਏ ਮਾਤਾ ਜੀ, ਉਹੀ ਪੈ ਗਏ। ਚੱਲ ਚੱਲ ਚੱਲ, ਆ ਗਿਆ। ਦੇਖੀ ਚੱਕੀ ਜਾਂਦੀਆਂ ਖੜੀਆਂ ਵਿਚਾਰੀਆਂ, ਤੇ ਲੱਗੀ ਆ। ਹਾਂ, ਆ ਗਿਆ, ਆ ਗਿਆ, ਲਿਆਉਣਾ। ਛੀ ਛੀ। ਆ ਜਾਓ ਮੰਮੀ।
ਇਹਨੂੰ ਇੱਥੇ ਰੱਖ, ਇਹਨੂੰ ਇੱਥੇ ਰੱਖ।
ਲੈ।
ਇੱਥੇ ਰੱਖ।
ਲੈ ਲੈ।
ਇੱਥੇ ਥੋੜੀ ਰੱਖ। ਹਾਂ, ਐਂ ਕਰਕੇ ਰੱਖ।
ਆਹ ਕੀ ਕਰਦੀ ਅੱਜ?
ਗੁਈਆ।
ਤੇ ਸਾਡੇ ਵੀ ਪਾਇਆ ਵੀ ਕੀਤੀ ਵੜ ਕੇ ਸਾਡੀ ਤੂੜੀ ਪਾਇਆ ਵੀ ਗਈ।
ਪਾਇਆ।
ਅੱਜ ਫਿਰ ਤੂੜੀ ਪਾਉਣ ਕਿਵੇਂ ਲਾ ਰੱਖੀ ਆ ਇਹ ਹੈ ਸਾਜਾ?
ਸਹੀ ਕਾਹਤੋਂ ਲੱਗ ਰਹੀ ਹੈ, ਦੱਸ ਦੇ।
ਕਾਹ ਤੋਂ ਲੱਗਿਆ ਸਹੀ?
ਉਹੀ ਲੱਗ ਗਈ।
ਨਾ ਭਾਈ, ਕੋਈ ਗੱਲ ਹੋਊ, ਦੱਸ ਦੇ ਪੁੱਤ ਬਣ ਕੇ।
ਉਹੀ ਨਹੀਂ, ਗੱਲ ਦੱਸ।
ਐ ਮੰਮੀ।
ਗੱਲ ਦੱਸ ਕਾਹਤੋਂ ਲੱਗੀ?
ਦੱਸ ਦੇ ਪੁੱਤ ਬਣ ਕੇ।
ਬਾਹਲੀ ਸਿਆਣੀ ਬਣ ਕੇ ਲੱਗੀ ਹੈ ਨਾ।
ਹੂੰ।
ਕੰਮ ਕਰਿਆ ਕਰੂਗੀ ਹੁਣ, ਹਨਾ?
ਏ ਮੰਮੀ, ਕੀੜਾ।
ਕੀੜੇ ਕਿੱਥੇ ਆ?
ਆ ਦੇਖ ਲੈ।
ਉਹ ਕਿੱਡੀ ਦੂਰ ਹੈ।
ਕਿੱਥੇ? ਇੱਧਰ ਤਾਂ ਦੂਰ ਨੇਗੇ।
ਮੰਮਾ।
ਹੈਗੀ ਤਾਂ ਕੋਈ ਗੱਲ ਹੀ ਐ।
ਤੂੜੀ ਹੈ ਇਹ, ਕੀੜੇ ਨਹੀਂ।
ਤੇ ਇਹ ਦੱਸਦੀ ਨਹੀਂ ਹੈਗੀ ਤਾਂ ਕੋਈ ਗੱਲ ਹੀ ਐ।
ਦੱਸ ਦੇ ਪੁੱਤ ਬਣ ਕੇ, ਕੀ ਗੱਲ ਕਾਹਤੋਂ ਤੂੜੀ ਕੇ ਪਾਉਣੀ ਅੱਜ?
ਦੱਸਦੀ ਨਹੀਂ। ਕੀ ਗੱਲ ਐ? ਗੋਹਾ ਵੀ ਸਿੱਟੂਗੀ ਬਿੰਦਕ ਨੂੰ।
ਉਈ ਆ।
ਹੂੰ।
ਗੋਹਾ ਵੀ ਸਿੱਟੂਗੀ।
ਤੂੜੀ ਕੇ ਪਵਾਉਣੇ ਹੋਏ ਤਾਂ ਅੱਜ ਮਨ ਤਾਂ ਕੋਈ ਦੱਸ ਦੇ।
ਬਹਿ ਕੇ ਪਾ ਫੇਰ ਹਾਇਆ ਤਾਂ ਤੰਗਲੀ ਨਾਲ ਹੀ ਪਾਉਣੀ ਆਇਆ ਕੀ ਫਿਰ ਪੜ ਲੈ।
ਠੀਕ ਹੈ, ਠੀਕ ਹੈ, ਠੀਕ।
ਚੱਜ ਨਾਲ ਪਾ, ਬੰਦਿਆਂ ਵਾਂਗੂ ਕੰਮ ਕਰ।
ਉਹਦਾ ਟਕਾਈ ਉਹਨੇ ਕੁੱਟੂ ਗਿਆ।
ਨਾ ਨਾ, ਚੌੜ ਨਾ ਪੈ, ਜਿਵੇਂ ਪਹਿਲਾਂ ਭਰੇ ਆ ਤਾਂ ਚਾਰ ਬੱਠਲ ਉਵੇਂ ਭਰ ਟੋਕਰੇ, ਜਿਵੇਂ ਚਾਰ ਟੋਕਰੇ ਪਹਿਲਾਂ ਭਰੇ ਉਵੇਂ ਭਰ।
ਅੱਛਾ, ਸਾਂਝੀ ਦਾ ਪਾਉਣ ਲੱਗ ਗਈ ਭੈਣੇ।
ਇਹਨੂੰ ਆਏ ਵੀ ਕੁਛ ਕਹਿੰਦੀ ਨਹੀਂ ਹੈ।
ਉਹ ਮੇਰਾ ਉਹ ਮੇਰੀ ਭੈਣ ਹੁਣ ਆਈ ਵਧੀਆ ਲੱਗੀ ਜਾਂਦਾ ਮੈਨੂੰ।
ਪਹਿਲਾਂ ਤਾਂ ਪੋਲੀ ਜੀ ਹੋ ਕੇ ਲੱਗ ਗਈ ਸੀ।
ਚੰਬਲ ਗਈ ਹੁਣ।
ਬਹੁਤ ਆ, ਬਸ ਲੈ ਜਾ।
ਨਾ, ਫੁੱਲ ਭਰ,
ਆ ਬਲੌਕ ਬਣੀ ਜਾਂਦਾ ਤੇਰਾ ਤਾਂ।
ਬਹੁਤ ਬਹੁਤ, ਲੈ ਜਾ।
ਫੁੱਲ ਭਰ,
ਤੇਰਾ ਬਲੌਕ ਬਣੀ ਜਾਂਦਾ।
ਰੁੱਗ ਭਰ ਭਰ ਕੇ ਪਾ। ਕਾਹਤੋਂ ਲੱਗੀ ਆ, ਕਾਹਤੋਂ ਲੱਗੀ ਆ ਤੂੜੀ ਪਾਉਣ, ਦੱਸ ਵੀ ਦੇ।
ਆ ਤੈਨੂੰ ਸਾਰੇ ਆਖਣਗੇ ਕਾਹ ਤੋਂ ਕੰਮ ਕਰਦੀ ਐ ਸਹਿਜ ਭਾਈ, ਪੁੱਛਣਗੇ ਕੀ ਜਵਾਬ ਦੇਵਾਂਗੇ?
ਨਾ ਨਾ ਪੁੱਛਣਾ ਗਾਈਸ।
ਹਾਂ, ਕਿਵੇਂ?
ਕੀ ਜਵਾਬ ਦੇਵੇਂਗੀ?
ਮੈਂ ਜਿੰਦਾ
ਆਹ ਆਹ ਦੇਖ ਕਿੰਨੀ ਔਖੀ ਲੱਗੀ ਜਾਂਦੀ ਆ। ਔਖੀ
ਕੋਈ ਨਹੀਂ ਆਖੇਗੀ।
ਇੱਥੇ ਮਾਂ
ਔਖੀ ਕਿਉਂ ਨਹੀਂ, ਕੱਚੀ ਹੁੰਦੀ ਹੈਗੀ ਆ।
ਅੱਛਾ, ਇੱਟ ਲਿਆ, ਮੈਂ ਆਈ ਖੜ ਕੇ ਆਈ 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 ਕਰੂੰਗੀ।
ਪੈਰਾਂ 'ਚ ਤੂੜੀ ਵੜਦੀ ਹੈ ਕਿ ਨਹੀਂ?
ਪਹਿਲਾਂ ਇੱਟ ਲਿਆ।
ਇੱਟ ਲਿਆ ਬੇਬੇ, ਤੁਹਾਡੇ ਕੋਲ ਹੀ ਪਈ ਆ, ਇੱਥੇ ਰੱਖ।
ਇੱਧਰ ਪਾ ਇੱਧਰ।
ਸਹੀ ਸਹੀ ਦੱਸੀ ਵੀ ਕੰਮ ਔਖਾ ਲੱਗਦਾ ਕਿ ਸੌਖਾ ਇਹ ਤੂੜੀ ਵਾਲਾ?
ਸੌਖਾ, ਪੱਕਾ ਪ੍ਰੋਮਿਸ।
ਪੱਕਾ?
ਹਟੇਗੀ ਫਿਰ ਸਕੂਲੋਂ?
ਠੀਕ ਆ ਫਿਰ ਬਸ।
ਸਕੂਲੋਂ ਹਟੇਗੀ?
ਕੈ
ਕੁੱਲੋ ਨਹੀਂ ਹਟਦੀ ਮੈਂ।
ਸਕੂਲੋਂ ਤਾਂ ਨਹੀਂ ਹਟਦੀ।
ਹੋਰ ਕਿਵੇਂ? ਹੋਰ ਕਿਵੇਂ?
ਕੈ ਮੱਝਾਂ ਲਈਏ ਫਿਰ ਆਪਾਂ ਹੋਰ?
6।
ਛੇ ਮੱਝਾਂ ਨੂੰ ਪਵਾ ਦਿਆ ਕਰੇਂਗੀ ਨੀਰਾ ਨਾਲ?
ਪੰਜ ਨੂੰ ਮਸਾਂ, ਪੰਜ ਨੂੰ ਪਵਾ ਦਿਆ ਕਰੂੰਗੀ, ਇੱਕ ਨੂੰ ਤੂੰ ਹੀ ਪਾਇਆ ਕਰ।
ਚੱਲ ਇੱਕ ਨੂੰ ਮੈਂ ਪਾ ਲਿਆ ਕਰੂੰ, ਪੰਜ ਨੂੰ ਤੂੰ ਪਾ ਦਿਆ ਕਰੇਂਗੀ, ਪੱਕਾ?
ਆ ਪੱਕਾ ਪਾ ਲਿਆ ਕਰੂੰ।
ਤੇ ਗੋਹਾ ਸਿੱਟ ਦਿਆ ਕਰੇਂਗੀ?
ਭਰ ਗਿਆ ਹੁਣ ਟੋਕਰਾ।
ਮੈਂ ਹੋਰ ਪਾਉਣਾ ਗਾ।
ਗੋਹਾ ਸਿੱਟ ਦਿਆ ਕਰੇਂਗੀ?
ਮੰਮਾ ਨੂੰ ਵੀ ਦੇਖਣਗੇ। ਰੁਕ ਜਾ, ਹਰੇ ਲੈ ਜਾਈ ਨਾ, ਉਹ ਪਾਵਾਂਗੀ।
ਚੱਕੂ ਕੌਣ ਟੋਕਰਾ ਐਡਾ?
ਮੰਮਾ ਵੱਲ ਚੱਕੂ।
ਲਾਇਆ ਤਾਂ ਤੈਨੂੰ ਆ।
ਪਰ ਚੱਕਦੀ ਮੰਮਾ ਕੀ ਟੋਕਰਾ, ਟੋਕਰਾ ਮੈਨੂੰ ਨਹੀਂ ਚੱਕਣੀ।
ਪਹਿਲਾਂ ਕਾਹਦੇ 'ਚ ਲਗਾਈ ਸੀ?
ਮੰਮਾ ਇਹ 'ਚ ਹੀ ਲੈ ਜਾਂਦੀ ਆ।
ਤੂੰ ਕਾਹਦੇ 'ਚ ਲੈ ਗਈ ਸੀ ਪਹਿਲਾਂ ਤੂੜੀ?
ਦੂਸਰੇ ਬੱਠਲ 'ਚ, ਉਹ ਦੇਖ ਲੈ ਪਿੱਛੇ ਪਿਆ।
ਬੱਠਲ ਜਿੱਡੇ ਟੋਕਰਾ ਗਾ, ਚੱਕ ਲਾ, ਕੁਝ ਨਹੀਂ ਹੁੰਦਾ।
ਉਹ ਇਹਨੂੰ ਲੈ ਕੇ ਜਾਓ, ਕੋਈ ਜਾਣਾ।
ਪੁੱਤ ਹੁਣ ਐਂ ਤਾਂ ਦੱਸ ਦੇ ਵੀ ਕਾਹ ਤੋਂ ਪਾਉਣੇ ਤੂੜੀ।
ਨਾ ਤੈਨੂੰ ਤੂੜੀ ਪਾਉਣ ਕਾਹਤੋਂ ਲਾ ਰੱਖਿਆ ਅੱਜ?
ਜਿਹੜੇ ਪਾਸੇ ਧਾਰ ਕੱਢ ਉਸ ਪਾਸੇ ਕਟਰੂ ਹੋਵੇ ਤਾਂ ਕੱਟੀ ਹੈ, ਪੱਕੀ ਨਿਸ਼ਾਨੀ ਹੈ।
ਦੱਸ ਦੇ। ਹੈਂ?
ਮੈਨੂੰ ਗੜਬੜੀ ਜਾਂਦੀ ਹੈ ਕਿ ਤੁਸੀਂ ਪੁੱਛਣ ਨੂੰ ਉੱਤੇ ਲੱਗੇ ਪਏ ਹੋ।
ਚੱਲ ਮੂੰਹ ਢੱਕ ਕੇ ਦੱਸ ਦੇ ਕਾਹਤੋਂ ਲਾਇਆ ਤੂੜੀ ਪਾਉਣ ਤੈਨੂੰ।
ਮੈਂ ਕੋਈ ਦੱਸੂ।
ਮੈਂ ਦੱਸ ਦਿਆਂ?
ਤੂੰ ਦੱਸਣਾ ਕੀ ਆ?
ਮੈਂ ਦੱਸ ਦੇਣਾ ਵੀ ਕਾਹਤੋਂ ਤੂੜੀ ਪਾਉਣ ਲਾਈ ਅੱਜ।
ਨਹੀਂ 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 ਨਹੀਂ।
ਕਿਉਂ?
ਫਿਰ ਕਾਹ ਤੋਂ ਲੱਗੇ ਦੱਸ ਦੇ।
ਉਹੀ ਲੱਗੀ ਆ ਬਸ।
ਉਹੀ ਨਹੀਂ ਮੈਨੂੰ ਪਤਾ ਹੈਗਾ। ਅੱਜ ਛੁੱਟੀ ਸੀਗੀ ਤੈਨੂੰ ਅੱਜ?
ਹਾਂ, ਨਾ ਨਹੀਂ, ਨਹੀਂ ਸੀ।
ਘਰੇ ਕਾਹਤੋਂ ਰਹੀ ਹੈ ਫਿਰ?
ਮੈਂ ਤਾਂ ਘਰੇ ਲਈ ਨਹੀਂ।
ਅੱਜ ਕਾਹਤੋਂ ਰਹੇ ਵੀ ਘਰੇ?
ਉਹੀ ਲੈ ਪਈ।
ਕਿਹੜੀ ਗੱਲ ਤੋਂ?
ਜਿਹੜੀ ਗੱਲ ਤੂੰ ਆਣਾ ਹੁੰਦਾ।
ਮੈਂ ਤਾਂ ਐਂ ਕਹਿਣਾ ਹੁੰਦਾ।
ਰੋਜ਼ ਛੁੱਟੀ ਮਨਵਾ ਦੂੰ, ਰੋਜ਼ ਛੁੱਟੀ ਮਨਵਾ ਦੂੰ। ਇੰਨੀ ਮੋਟੀ ਕਦੋਂ, ਇੰਨੀ ਮੋਟੀ ਕਦੋਂ?
ਫਿਰ ਇੰਨੀ ਮੋਟੀ ਕਾਹਤੋਂ ਆ?
ਮੈਂ ਕਿਹਾ ਅੱਜ ਵੇਟ ਹੀ ਘਟਾ ਲੈਨੇ ਆ।
ਵੇਟ ਘਟਾ ਰਹੇ ਨੇ।
ਫਿਰ ਆ ਕਰਨ ਲੱਗ ਗਈ। ਮੰਮਾ ਕਹਿੰਦੀ ਤੂੰ ਇੱਧਰ ਇੱਧਰ ਵੀ ਧਿਆਨ ਦੇ ਲਿਆ ਕਰ, ਆ ਕਰ ਦੇ।
ਨਾ ਤੇਰਾ ਰਿਜ਼ਲਟ ਕਾਹਦਾ ਆਇਆ ਅੱਜ?
ਮੈਂ ਹਾਂ
ਰਿਜ਼ਲਟ ਕਾਹਦਾ ਆਇਆ?
ਕਿਸੇ ਦਾ ਨਹੀਂ ਰਿਜ਼ਲਟ ਸੀ।
ਹੂੰ ਹੂੰ
ਮੱਥੇ ਤੇ ਮਾਰਨੇ।
ਬੱਜੂ ਇਹ ਪੈਰ 'ਚ ਬਹੁਤ ਤਾਹਾਂ ਤੋਂ ਢਿੱਗ ਡਿੱਗ ਪਈ ਨਾ ਤੂੜੀ ਦੀ, ਥੱਲੇ ਆ ਜਾਏਗੀ, ਭੱਜਿਆ ਵੀ ਨਹੀਂ ਜਾਣਾ।
ਥੱਲੀ ਬੈਠੀ ਰਹੀ।
ਤੂੰ ਲੈ ਜਾ
ਲੈ ਜਾਂਦੀ।
ਆਇਰੂ।
ਚੱਲ ਖੜੀ ਹੋ, ਆ ਜਾ, ਉੱਠ।
ਨਾ ਮੈਂ ਕਦੇ ਨਹੀਂ ਆਣਾ।
ਉਹ ਲਿਬੜ ਗਏ ਪੈਰ ਤੂੜੀ ਨਾਲ।
ਇਹ ਅੱਜ ਇੱਥੇ ਹੀ ਰਹੂ ਤੂੜੀ ਵਾਲੇ ਚ ਹੀ। ਬੱਠਲ ਭਰ ਦੇ।
ਇੱਧਰ ਦੇ, ਇੱਧਰ ਲਿਆ ਬੱਠਲ। ਆ ਕਰੀ, ਆ ਕਰੀ ਤੇ
ਛੱਡ ਆ ਕਰੀ ਚਾਚਾ। ਉਹ ਆ ਤੂੜੀ ਜੀ ਡਿੱਗੀ ਜਾਂਦੀ ਆ ਪਰਾਂ ਤੋਂ।
ਡਿੱਗੀ ਆਂਦਾ।
ਜਿੰਨੇ ਚ ਕਿਹਾ ਐ ਨਹੀਂ ਕਹਿੰਦੀ ਨਾ ਮੈਨੂੰ ਇਹ ਕੰਮ ਔਖਾ ਲੱਗਦਾ, ਮੈਂ ਪੜ੍ਹ ਹੀ ਲਿਆ ਕਰੂੰਗੀ ਉਹਨਾਂ ਚ ਇੱਕ ਬਸ ਇਹਨੂੰ ਆਹੀ ਕੰਮ ਕਰਾਉਣਾ।
ਦੱਸਦੇ ਹੁਣ ਮੈਂ ਦੱਸ ਦੇਣਾ। ਚੱਲ ਵੀਡੀਓ 'ਚ ਹੁਣ ਤਾਂ ਬਹੁਤ ਲੰਮੀ ਹੋ ਗਈ ਵੀਡੀਓ ਹੈਂ।
ਜਿੰਨੀ ਵੀ ਲੰਬੀ ਹੋ ਜਾ ਤੇ ਪਰ ਦੱਸਣਾ ਨਹੀਂ।
ਇਹ ਫਿਰ ਪੁੱਛਣਗੇ ਉਹ ਸਾਰੇ ਦੇਖਣ ਵਾਲੇ ਵੀ ਸਹਿਜ ਨੂੰ ਕਾਹਤੋਂ ਤੂੜੀ ਪਾਉਣ ਲਾਇਆ ਅੱਜ
ਪੁੱਛ, ਤੁਸੀਂ ਪੁੱਛਣਾ,
ਹੈਂ? ਕਹੇ ਇਹਨਾਂ ਨੂੰ ਫਿਰ ਸਾਰੇ ਸਾਰੇ ਪੁੱਛੋ ਨਾ, ਪੁੱਛਣਗੇ।
ਤੁਸੀਂ ਪੁੱਛਣਾ, ਤੁਸੀਂ ਪੁੱਛਣਾ। ਹਾਂ, ਮੈਂ ਆਇਆ।
ਜੇ ਕਮੈਂਟ ਆ ਗਿਆ ਕਿਸੇ ਦਾ ਫਿਰ ਦੱਸਣਾ ਤਾਂ ਪਊਗਾ ਹੀ।
ਕਿਸੇ ਦਾ ਵੀ ਨਹੀਂ ਕਮੈਂਟ ਆਵੇ ਪਲੀਜ਼।
ਆਉਣਗੇ ਕਮੈਂਟ ਤਾਂ ਹੁਣ ਪੁੱਛਣਗੇ ਉਹ ਵੀ ਇਹ ਛੋਟੀ ਜਿਹੀ ਕਾਹਤੋਂ ਲਾਈ ਹੈ ਤੂੜੀ ਪਾਉਣ ਭਾਈ। ਕਿੰਨਵੀਂ ਕਲਾਸ ਚ ਹੋ ਗਈ?
ਪੁੱਛ ਯਾਰ। ਦੂਜੀ, ਸੈਕਿੰਡ।
ਆ ਦੇਖ ਇੱਧਰ ਸਹਿ ਜਾ। ਐ ਪਾਉਂਦੇ ਹੁੰਦੇ ਦਵਾ ਦਵਾ।
ਅਈਆ,
ਪੈਰ ਤੇ ਵੱਜੂ ਇਹ, ਦੇਖ ਲਾ।
ਇਹਨੂੰ ਛੱਡ ਦੇ ਬਸ, ਤੰਗਲੀ ਛੱਡ ਦੇ, ਆ ਜਾ।
ਬਸ ਭਰ ਗਿਆ,
ਥੋੜੀ ਜਿਹੀ ਰੱਖ ਲੈ।
ਭਰ ਗਿਆ ਬਸ ਪੁੱਤਰੀ।
ਮੈਂ ਪੂਰਾ ਭਰਨਾ ਹੈ।
ਬਸ ਹੁਣ ਚੱਲ ਉਧਰ, ਤੂੜੀ ਲਿਬੜੀ ਜਾਂਦੀ ਆ।
ਬਸ ਪੈ ਗਈ।
ਸਾਰੀ ਤਰ੍ਹਾਂ ਏ ਹਾਲ
ਦੇਖ ਆ ਗਈ ਸੀ ਤੰਗਲੀ
ਐ ਸਾਰਾ ਬਰਾਂਡਾ ਤਾਂ ਨਹੀਂ ਪਾਉਣਾ।
ਤੂੜੀ ਤੇ ਫਿਰ ਪੈਰ ਰੱਖ ਲੈ।
ਕਰੀ।
ਹੈਂ? ਕੀ ਕਰਾਂ, ਕੀ ਕਰਾਂ?
ਸਾਰਾ ਬਰਾਂਡਾ ਪਾਉਂਗੀ ਉੱਥੇ, ਮੰਮਾ ਨੂੰ ਫੜਾ ਦੇ।
ਨਾ ਨਾ, ਤੂੰ ਇੱਧਰ ਲਿਆਣੀ ਆ, ਪਹਿਲਾਂ ਵੀ ਲੈ ਕੇ ਗਈ ਸੀ।
ਉਹ ਉੱਧਰ ਸੀਗਾ, ਇੱਧਰ ਪਸ਼ੂ ਖੜੀ ਆ।
ਚੱਲ ਬਾਹਰ, ਉਧਰ ਪਸ਼ੂ ਖੜੀ ਆ।
ਆ ਜਾ ਇੱਧਰ।
ਬਸ ਪੁੱਤ,
ਬਸ ਹੁਣ ਤੂੜੀ ਤੇ ਨਹੀਂ ਪਾਈ ਜਾਣੀ।
ਆ ਪਾਣੀਆਂ
ਛੇ ਟੋਕਰੇ ਪਾ ਦੇ ਪੁੱਤ, ਬਹੁਤ ਹੈ।
ਪੰਜ ਟੋਕਰੇ ਹੋਰ ਪਾਉਣੇ ਆ।
ਮੈਂ ਡੇਗਦਾ ਅੱਟੇ ਡੇਗਦਾ ਤਾਂ ਤੂੰ ਮੈਂ।
ਖੜੀ ਹੋ ਜਾ ਸਿਰ ਤੇ ਪੈ
ਖੜੀ ਹੋ ਜਾ, ਖੜੀ ਹੋ ਜਾ, ਸਾਰੀ ਆਊਗੀ ਉੱਤੋਂ। ਚੱਲ
ਉਰੇ ਆ ਜਾ, ਤੰਗਲੀ ਇੱਧਰ ਰੱਖ ਦੇ ਸਾਈਡ ਤੇ। ਨਾ ਪੁੱਤ ਫਸ ਬੱਬੂ।
ਇਹ ਭੱਜਿਆ ਨਹੀਂ ਜਾਣਾ ਫਿਰ।
ਉਰੇ ਆ, ਗੱਲ ਸੁਣ, ਗੋਹਾ ਪਾਈਏ, ਆ ਜਾ।
ਅੱਜ ਭਾਈ ਇਹਦਾ ਸਾਡੀ ਭਤੀਜੀ ਦਾ ਰਿਜ਼ਲਟ ਆਇਆ। ਉਹ ਵੱਜੀ ਥੱਲੋਂ ਬੰਗਲੀ, ਗੋਡੇ ਤੇ ਵੱਜੂ ਆ ਕੇ।
ਛੱਡ ਇਹਨੂੰ।
ਇਹ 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 ਇਹ।
ਸਿਰ ਤੇ ਪੈ ਜੂਗੀ ਸਾਰੀ, ਥੱਲੇ ਲੱਗੀ ਜਾਏਗੀ, ਛੱਡ ਦੇ ਇਹਨੂੰ।
ਚੱਲ ਸਹੀ ਜਾ, ਆਪਾਂ ਹੁਣ ਗੱਲ ਕਰਦੇ ਆਂਗੇ।
ਜਾਓ, ਚੱਲ ਕਰੋ ਗੱਲ।
ਨਹੀਂ ਕਰਨੀ, ਨਹੀਂ ਕਰਨੀ ਜੀ, ਨਹੀਂ ਕਰਨੀ।
ਚੁੱਪ। ਫਿਰ ਜ਼ਿਆਦਾ ਕੰਮ ਕਰਾਵਾਂਗੇ ਐਂ ਕਰੀ।
ਜਦ ਕਹਿੰਦੀ ਹੈਲੋ ਵੀ ਕਰ ਲਿਆ ਕਰੋ ਕੋਈ ਯਾਰ ਮੇਰੇ ਨਾਲ।
ਲੈ ਕੁੜੇ, ਹੈਲੋ ਕਰ। ਸਹਿਜ ਘਰੇ ਕਾਹਤੋਂ ਰਹੀ ਅੱਜ? ਤੂੜੀ ਕਾਹਤੋਂ ਪਵਾਈ ਹੈ ਸਹਿਜ ਤੋਂ ਅੱਜ? ਤੂੰ ਦੱਸ ਕੁੜੇ।
ਕਹਿੰਦੀ ਮੈਨੂੰ ਆਪ ਨਹੀਂ ਪਤਾ।
ਇਹ ਕਹਿੰਦੀ ਇਹਦੇ ਨੰਬਰ ਘੱਟ ਆਏ ਆ, ਇਹ ਕਹਿੰਦੀ।
ਆ ਨਹੀਂ ਹੈ।
ਇਹਨੇ ਆਖਿਆਗਾ।
ਇਹਨੇ ਆਖਿਆ ਮੈਨੂੰ ਵੀ ਨਹੀਂ ਪਤਾ।
ਨਹੀਂ, ਤੂੰ ਤਾਂ ਐਂ ਜੇ ਵੀ ਆਹ ਕਰਦੀ ਆ ਵੀ ਚੌੜਾਈਆਂ ਚ। ਮੈਂ ਉੱਥੋਂ ਉੱਠ ਕੇ ਆ ਗਈ, ਮੈਂ ਕਿਹਾ ਵੀ ਰੋਂਦੀ ਆ ਕਿਤੇ।
ਚੌੜ ਕਰਦੀ ਆ, ਆਉਣ ਲੱਗ ਗਿਆ ਨਾ ਛਿੱਕਾਂ ਹੁਣ ਲੱਗਦਾ ਪਤਾ।
ਹਾਂ।
ਮੈਂ ਆਪ ਨੂੰ ਲੈਤੀ ਮੈਂ ਕਰੀ।
ਰੋਜ਼ ਆ ਮੈਂ ਰਲਾ ਦਿੰਨੀ ਆ ਸੰਨੀ, ਜਾਂ ਹੁਣ ਸੰਨੀ ਵੀ ਰਲਾ ਚੱਲ ਵਿੱਚ ਬੈਠ ਕੇ ਗੁਲਣੀ ਚ।
ਲਾਉਣੀ ਪਊਗੀ, ਖਲ ਪਾਉਣੇ ਆ।
ਐਡੂ ਕਰ ਦੇ, ਮੈਂ ਤੇ ਮਾਰੂੰਗੀ।
ਕਮਲੀ ਜੀ ਕਿਹਦੇ ਕਿਹਦੇ ਚੁੰਨੀ ਦੇ ਕਿਵੇਂ
ਮੇਰੇ ਸੱਟ।
ਚੁੰਨੀ ਦੇ ਮਾਰੂਗੀ ਚੁੰਨੀ, ਸਿਰ ਦੇਖ ਕੇ ਭਰਿਆ।
ਮਾਰੇਂਗੀ
ਗੱਲ ਸੁਣਿਆ ਕਰ ਬਈ, ਇਹਦੇ ਨੰਬਰ ਘੱਟ ਆਏ ਆ।
ਬੋਲੀ। ਚੱਲ ਆ ਜਾ ਫਿਰ, ਨਹੀਂ ਦੱਸਦੇ। ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਕਿੰਨੇ ਨੰਬਰ? ਦੱਸ।
ਦੱਸਿਆ ਨਹੀਂ ਆ ਬੱਕਰੀ ਨੇ ਦੱਸਿਆ ਹੈ ਕੁੜੇ।
ਆਏ ਨਹੀਂ ਦੱਸਦੇ ਹੀ ਹੁੰਦੇ ਆ ਫਿਰ।
ਆ ਵੇਖ ਕਹਿੰਦੀ ਹਾਂ।
ਤੇਰੇ ਫੁੱਲ ਲੰਬਰ ਲੈ ਲਈ।
ਸਤਿ ਸ਼੍ਰੀ ਅਕਾਲ ਜੀ।
ਉਰੇ ਆਓ ਤੂੰ ਵੀ ਰਿਮੋਟ ਚੱਕੀ ਆਉਣਾ।
ਆਏ ਸਾਲ ਇਹ 100% ਲੈਂਦੀ ਲੈਂਦੀ ਤੇ ਐਤਕੀ ਇਹ ਥੱਲੇ ਥੱਲੇ ਜਾਈ ਜਾਂਦੀ। ਉਹ ਤੂੰ ਆਏ ਨਹੀਂ, ਖੜਾ ਹੋ ਸਿੱਧਾ ਗੱਲ।
ਮੈਂ ਬਰਾੜੇ ਸਕੂਲ ਚ ਜਾਣਾ।
ਜਾਵੜੀ ਨੰਬਰ ਥੋੜੇ
ਚੰਗਾ ਬਸ ਤੇ ਸਿਰ ਝਾੜ ਉਧਰ ਬੈਠ।
ਉਹ ਤੇ 100% ਆਉਂਦੇ ਆ।
ਕੇਸੀ ਨਾਲ।
100% ਆਉਂਦੇ ਆ। ਪੜਿਆ ਕਰ, ਘੱਟ ਪੜਨ ਲੱਗ ਗਈ ਤੂੰ।
ਟੀਵੀ ਮੁਰੇ ਜਾਂਦੀ ਆ।
ਖੜ ਜਾ ਫਿਰ।
ਉਹ ਦੇਖ ਲੈ।
ਭੋਲੂ ਹੀ ਆ। ਵੇਲਾ ਭਾਈ 1:30 ਵਜੇ ਦਾ ਹੋ ਗਿਆ ਤੇ ਇਹਨਾਂ ਦੇ ਨੀਰੇ ਚਾਰੇ ਦਾ ਫੇਰ ਟਾਈਮ। ਬਸ ਅੱਜ ਕੱਲ੍ਹ ਤਾਂ ਇਹ ਇਹਨਾਂ ਨੂੰ ਪਾਣੀ ਪਾ ਲਓ, ਨੀਰਾ ਪਾ ਲਓ, ਬਸ ਇੰਨੇ ਨਾਲ ਹੀ ਦਿਨ ਲੰਘ ਜਾਂਦਾ ਗਾ। ਸਤਿ ਸ੍ਰੀ ਅਕਾਲ ਮਾਈਆਂ। ਤਕੜੀ ਮਾਸੀ ਆਪ ਮਾਸੀ ਆਈ ਬੈਠੀ ਸਾਡੀ ਭਾਈ ਗੱਗੂ ਨੌਜਵਾਨ ਮੁਲਾਜ਼ਮ।
ਘਰੇ ਘਰੇ ਆਵਾਂ। ਚਾਹ ਚਾਹ ਕਰਦੇ ਆ ਜਾ ਕੇ ਹੁਣ ਫੇਰ।
ਮੁਲਾਜ਼ਮ ਘਰੇ ਭਾਈ ਤਾਂ ਕਿੱਥੋਂ ਵੇਲਾ ਹੋ ਗਿਆ, ਜ਼ਿਆਦਾ ਹੋ ਗਿਆ, 2 ਵੱਜ ਗਏ।
ਬਸ ਚਾਹ ਕਰਕੇ ਟੂਟੀ ਆ ਗਈ, ਪਾਣੀ ਭਰ ਲਾਂਗੇ।
ਆਪਣੇ ਟੈਂਕੀ ਤੇ ਪਤਾ ਨੀ ਚੜਦਾ ਕਿ ਨਾ ਕੁਛ ਪਾਣੀ।
ਚੜੀ ਜਾਂਦਾ, ਮੈਂ ਦੇਖ ਕੇ ਆਈ ਹਾਂ, ਚੜੀ ਜਾਂਦਾ ਪਾਣੀ ਤਾਂ।
ਫਿਰ ਉਧਰਲੇ ਪਾਸੇ ਢੋਲ ਚਲਾ ਦੂੰ ਜਦੋਂ ਭਰ ਗਈ ਟੈਂਕੀ ਚੰਗਾ।
ਚੰਗਾ,
ਬਾਹਲਾ ਲੱਗਦਾ ਤੈਨੂੰ ਆ ਫਿਰਦਾ ਰੌਲਾ ਬਣਾਉਣ।
ਗਰਮੀ ਤਾਂ ਆਈ ਜਾਂਦੀ ਆ।
ਗਰਮੀ ਤਾਂ ਕਿਹੜੀ ਆਉਂਦੀ ਹੈ।
ਮੈਂ ਦੇਖਦੀ ਹਾਂ, ਸਿੱਟ ਕੇ ਤੂੜੀ ਲਾਉਂਦੇ ਆ।
ਉਹ ਆ ਗਿਆ ਪਾਪਾ, ਚਾਹ ਧਰ ਲੋ।
ਹੋਰ ਆਉਂਦਾ ਬਸ, ਉਹ ਤਾਂ ਹੁਣ ਆਖੂਗਾ ਕਰ ਲਈ ਚਾਹ, 2 ਵੱਜ ਗਏ।
ਦੋ ਤਾਂ ਨਹੀਂ ਵੱਜੇ, ਪਰ ਵੱਜਣ ਵਾਲੀ ਆ।
ਬਸ 20 ਕੁ ਮਿੰਟ ਰਹੇ।
22 ਮਿੰਟ ਰਹਿੰਦੇ ਆ।
ਤਾਂ ਆ ਗਈ ਸਹਿਜ ਮੁੜ ਕੇ ਉੱਥੋਂ।
ਸਹੀ ਕਿੰਨਾ ਕਰ
ਚੌੜ ਪਈ ਪਈ ਸੀ, ਮੈਂ ਹੀ ਪਾਉਂ ਕਹਿੰਦੀ ਸਾਰੀ ਤੂੜੀ।
ਉਹ।
ਕਰਤੀ ਬੰਦ, ਟੈਂਕੀ ਭਰ ਗਈ। ਠੀਕ ਹੈ। ਤੇ ਉਹ ਨੀਰਾ ਕੌਣ ਲਾਊਗਾ? ਇਕੱਲੀ ਤੂੜੀ ਪਾ ਕੇ ਰੱਖਿਆ ਹੀ ਹੈ ਸਹਿਜ।
ਮੈਂ ਲਾਤਾ।
ਰਲਾਤਾ ਤੂੰ ਓਏ?
ਮੈਂ ਖਾਤਾ।
ਹਾਂ, ਭੋਲੂ ਆਈ ਹੈ, ਲਫੇੜੇ ਪੈਣਗੇ।
Good afternoon sir, आपका विंडशील्ड साफ कर दो सर, थोड़े से पैसे।
Good afternoon.
आउच। बदतमीज इंसान। कोई बात नहीं ईवा, हमारी किस्मत भी बदलेगी।
ਕੋਈ ਬਾਤ ਨਹੀਂ, ਹਮਾਰੀ ਕਿਸਮਤ ਵੀ ਬਦਲੇਗੀ। ਲਫੇੜੇ ਪੈਣਗੇ ਜਦੋਂ ਘੱਟ ਪੜੇ।
हाँ चलो।
ਚਲੋ ਹੋਮਵਰਕ ਕਰੋ। 2 ਮਿੰਟ ਰੁਕ ਜਾ।